ਤਿੰਨ ਸਾਲ ਦਾ ਮਾਸੂਮ ਬੱਚਾ ਘਰ ਦੇ ਵਿੱਚ ਹੀ ਖੇਡ ਰਿਹਾ ਸੀ, ਪਰ ਜਦੋਂ ਪਾਣੀ ਦੇ ਉੱਪਰੋਂ ਪਲਾਸਟਿਕ ਦਾ ਢੱਕਣ ਪਰਾਂ ਹੋ ਗਿਆ ਤਾਂ ਉਹ ਉਸ ਦੇ ਵਿੱਚ ਜਾ ਡਿੱਗਦਾ ਹੈ। ਮਹਿਜ਼ ਦਸ ਮਿੰਟ ਦਾ ਇਹ ਸਮਾਂ, ਇਸ ਦੇ ਵਿਚਾਲੇ ਹੀ ਮਾਪੇ ਆਪਣੇ ਬੱਚਿਆਂ ਨੂੰ ਲੱਭਣ ਲੱਗ ਪਏ ਸਨ, ਪਰ ਜਦੋਂ ਬੱਚਾ ਨਾ ਮਿਲਿਆ ਤਾਂ ਪਾਣੀ ਦੇ ਵਿੱਚ ਦੇਖਿਆ ਗਿਆ ਅਤੇ ਉਸ ਦੀ ਉਹ ਹਾਲਤ ਦੇਖ ਕੇ ਮਾਪਿਆਂ ਦੇ ਖੁਦ ਦੇ ਸਾਹ ਸੁੱਕ ਗਏ। ਭੱਜ ਕੇ ਉਸ ਨੂੰ ਹਸਪਤਾਲ ਲਿਜਾਇਆ ਗਿਆ ਸੀ ਅਤੇ ਇੱਕ ਤੋਂ ਬਾਅਦ ਦੂਜੇ ਹਸਪਤਾਲ ਉਸ ਨੂੰ ਰੈਫਰ ਤੱਕ ਕੀਤਾ ਗਿਆ, ਪਰ ਹਾਲਾਤ ਇਹੋ ਜਿਹੇ ਨਾਜ਼ੁਕ ਬਣ ਚੁੱਕੇ ਸਨ ਕਿ ਉਸ ਬੱਚੇ ਦੀ ਜਾਨ ਬਚ ਨਹੀਂ ਪਾਈ। ਤਿੰਨ ਸਾਲ ਦੇ ਮਾਸੂਮ ਬੱਚੇ ਦੇ ਨਾਲ ਮਿੰਟਾਂ 'ਚ ਇਹ ਹੋ ਜਾਣਾ ਹੈ, ਮਾਪਿਆਂ ਨੂੰ ਇਸ ਗੱਲ ਦਾ ਭੋਰਾ ਵੀ ਯਕੀਨ ਨਹੀਂ ਹੋ ਪਾ ਰਿਹਾ। ਅਬੋਹਰ ਦੇ ਮਲੋਟ ਦੇ ਰਹਿਣ ਵਾਲੇ ਤਿੰਨ ਸਾਲ ਦੇ ਬੱਚੇ ਦੀ ਘਰ ਦੇ ਵਿੱਚ ਹੀ ਸਵੇਰ ਸਮੇਂ ਪਾਣੀ ਦੇ ਵਿੱਚ ਡਿੱਗਣ ਦੇ ਕਾਰਨ ਜਾਨ ਗਈ ਹੈ। ਦੱਸ ਦਈਏ ਕਿ ਕੁਝ ਦਿਨਾਂ ਤੋਂ ਰਾਮਪੁਰਾ ਨਾਰਾਇਣਪੁਰ ਦਾ ਰਹਿਣ ਵਾਲਾ ਇਹ ਮਾਸੂਮ ਆਪਣੇ ਨਾਨਾ ਨਾਨੀ ਦੇ ਘਰ ਆਇਆ ਹੋਇਆ ਸੀ। ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਹਸਪਤਾਲ ਤਾਂ ਪਹੁੰਚਾਇਆ, ਪਰ ਉਸ ਸਮੇਂ ਤੱਕ ਕਾਫੀ ਦੇਰ ਹੋ ਚੁੱਕੀ ਸੀ। ਜਾਣਕਾਰੀ ਇਹ ਮਿਲੀ ਹੈ ਕਿ ਮਲੋਟ ਦਾ ਇਕਬਾਲ ਕਲੋਨੀ ਨਿਵਾਸੀ ਗੁਰਪ੍ਰੀਤ ਸਿੰਘ ਦੀ ਪਤਨੀ ਮਨਪ੍ਰੀਤ ਕੌਰ ਆਪਣੇ ਤਿੰਨ ਸਾਲਾ ਇਕਲੌਤੇ ਪੁੱਤ ਏਕਮ ਨੂੰ ਮਨਪ੍ਰੀਤ ਦੇ ਮਾਮਾ ਗੁਰਸੇਵਕ ਸਿੰਘ ਦੀ ਪਤਨੀ ਆਪਣੇ ਨਾਲ ਰਾਮਪੁਰਾ ਲੈ ਆਈ ਸੀ। ਰਾਮਪੁਰਾ ਨਾਰਾਇਣਪੁਰਾ ਦੇ ਵਿੱਚ ਉਹ ਰਹਿੰਦੇ ਸੀ, ਕਿਉਂਕਿ ਏਕਮ ਜ਼ਿਆਦਾਤਰ ਇੱਥੇ ਹੀ ਗੁਰਸੇਵਕ ਦੀ ਪਤਨੀ ਦੇ ਨਾਲ ਰਹਿੰਦਾ ਹੁੰਦਾ ਸੀ, ਜਦੋਂ ਕਿ ਉਸ ਦੀ ਮਾਂ ਮਨਪ੍ਰੀਤ ਆਪਣੇ ਪੇਕੇ ਮਲੋਟ ਦੇ ਵਿੱਚ ਰਹਿੰਦੀ ਸੀ। ਬੱਚੇ ਦੀ ਮਾਂ ਨੇ ਜਾਣਕਾਰੀ ਦਿੱਤੀ ਹੈ ਕਿ ਅੱਜ ਤਿੰਨ ਸਾਲ ਦਾ ਏਕਮ ਘਰ ਦੇ ਵਿੱਚ ਖੇਡ ਰਿਹਾ ਸੀ। ਉਸੇ ਸਮੇਂ ਹੀ ਘਰ ਦੇ ਵਿੱਚ ਬਣੇ ਪਾਣੀ ਦੇ ਭਾਂਡੇ ਦੇ ਵਿੱਚ ਪਲਾਸਟਿਕ ਦਾ ਢੱਕਣ ਖੁੱਲ੍ਹ ਗਿਆ ਅਤੇ ਇਹ ਬੱਚਾ ਉਸ ਦੇ ਵਿੱਚ ਜਾ ਡਿੱਗਿਆ। ਇਸ ਤੋਂ ਬਾਅਦ ਗੁਰਸੇਵਕ ਦੀ ਪਤਨੀ ਨੂੰ ਕਾਫੀ ਦੇਰ ਤੱਕ ਏਕਮ ਲੱਭਿਆ ਨਹੀਂ। ਜਦੋਂ ਉਹ ਇੱਧਰ ਉੱਧਰ ਲੱਭਣ ਲੱਗੀ ਤਾਂ ਦੇਖਿਆ ਕਿ ਪਾਣੀ ਦਾ ਢੱਕਣ ਪਰਾਂ ਹੋਇਆ ਹੈ। ਅੰਦਰ ਝਾਕ ਕੇ ਦੇਖਣ ਤੇ ਪਤਾ ਲੱਗਿਆ ਕਿ ਬੱਚੇ ਦੇ ਨਾਲ ਇਹ ਵੱਡਾ ਹਾਦਸਾ ਹੋ ਚੁੱਕਿਆ ਹੈ।
ਉਹਦਾ ਨਾਮ ਸੀ ਏਕਮ, ਏਕਮ ਸੀ ਨਾ?
ਏਕਮ ਕਿ ਕਰਮ ਸਿੰਘ?
ਏਕਮ ਹੈ, ਏਕਮ।
ਏਕਮ ਸੀ।
ਏਕਮ ਸੀਗਾ ਬੱਚੇ ਦਾ ਨਾਮ?
ਹਾਂਜੀ ਹਾਂਜੀ।
ਕਿੰਨੀ ਉਮਰ ਹੈ ਬੱਚੇ ਦੀ ਜੀ?
ਤਿੰਨ ਕੁ ਸਾਲ ਹੈਗੀ ਹੈ ਤੇ ਜਦੋਂ ਆਇਆ।
ਕੀ ਹੋਇਆ ਕਿਵੇਂ ਹਾਦਸਾ ਜੀ?
ਉਹ ਘਰੇ ਡਿੱਗ ਪਿਆ ਸੀ ਪਾਣੀ ਦੀ ਡਿੱਗੀ 'ਚ।
ਤੇ
ਸਰ, ਘਰਾਂ ਦੇ ਵਿੱਚ ਇਸ ਤਰ੍ਹਾਂ ਦੀ ਡਿੱਗੀਆਂ ਕਾਫੀ ਹੈਗੀਆਂ, ਪਹਿਲੇ ਵੀ ਕਾਫੀ ਸਾਰੇ ਹਾਦਸੇ ਹੋ ਗਏ, ਕੁਝ ਅਪੀਲ ਕਰਨਾ ਚਾਹੋਗੇ ਜੀ?
ਬੱਚਿਆਂ ਦਾ ਧਿਆਨ ਰੱਖਣਾ ਹੀ ਚਾਹੀਦਾ, ਛੋਟੇ ਬੱਚੇ ਹੁੰਦੇ ਆ।
ਖੇਡਦੇ ਖੇਡਦੇ ਡਿੱਗ ਜਾਂਦੇ। ਸਰ, ਇੱਥੇ ਕਿਵੇਂ ਆਇਆ ਸੀ ਇਹ?
ਇਹ ਕਿੰਨ- ਕਿੰਨੀ ਦੇਰ ਰਿਹਾ ਬੱਚਾ, ਮਤਲਬ ਪਾਣੀ ਦੇ ਅਨੁਮਾਨ ਤੁਹਾਡੇ ਮੁਤਾਬਕ?
ਦਸ ਕੁ ਮਿੰਟ ਕਹਿੰਦੇ ਆ, ਦਸ ਮਿੰਟ ਡੁੱਬਿਆ ਰਿਹਾ।
ਡੁੱਬਿਆ ਰਿਹਾ ਜੀ। ਇਸ ਕਹਿੰਦੇ ਸੀਤੋ ਦੇ ਵੀ ਹਸਪੀਟਲ 'ਚ ਨਹੀਂ
ਕਿਸੇ ਨੇ ਕੋਈ ਧਿਆਨ
ਹਾਂ, ਉਹ
ਲਾਪਰਵਾਹੀ ਹੋਈ, ਉੱਥੇ ਸਹੀ ਢੰਗ ਨਾਲ ਟ੍ਰੀਟਮੈਂਟ ਨਹੀਂ ਕੀਤਾ ਗਿਆ ਕੁਛ।
ਉਹਨਾਂ ਨੇ ਭੇਜਤਾ ਸੀ, ਕਹਿੰਦਾ ਉੱਥੇ ਸਿਵਲ ਹਸਪੀਟਲ ਅਬੋਹਰ ਲੈ।
ਐਵੇਂ ਨਹੀਂ ਕੁਛ। ਠੀਕ।
ਕੀ ਕੀ ਨਾਮ ਹੈ ਬੱਚੇ ਦਾ?
ਅਬੋਹਰ ਕੀ ਅੱਜ ਇੱਕ ਬੜੀ ਹੀ घटना है जब कोई परिवार में कोहराम मचा हुआ है। बताया जाता है कि ये लड़का मलोट का है, एकम सिंह इसका नाम है, तीन साल का था और यहाँ रामपुरा नारायणपुरा अपने नानी के घर पिछले दो तीन दिनों से आया हुआ था। तो बच्चे के जो परिजन है ना यहाँ रामपुरा नारायणपुर, उनका कहना है ये बच्चा खेलता खेलता पानी की डिग्गी घर में बनी उसमें गिर गया। जब बच्चे की तलाश की गई तो बच्चा नहीं मिला, तो डिग्गी में झाँक के देखा तो बच्चे को बाहर निकाला गया और परिवार वालों ने मतलब कोहराम मच गया और तुरंत बच्चे को ये सीतो के अस्पताल में लेके आए। बच्चों के परिवार के अनुसार भी वहाँ के डॉक्टरों ने अच्छी तरह से इसका ट्रीटमेंट नहीं किया, जिस कारण वहाँ भी देरी हुई। उसके बाद इसको अबोहर के सरकारी अस्पताल में भर्ती कराया गया, जहाँ डॉक्टर संदीप द्वारा इसको बच्चे को मृत घोषित कर दिया गया। परिजनों को बच्चों का मृत घोषित का पता लगते ही उनके अंदर एक शोक की लहर दौड़ गई और उसके जो नानका परिवार उनका बहुत ही बुरा हाल।
ये थे हमारे गोयल जी।